ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। 3 ਦਿਨ ਵੇਈਂ ਨਦੀ ਵਿੱਚ ਪ੍ਰਗਟ ਹੋਣ ਤੋਂ ਬਾਅਦ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਨਾਅਰਾ ਦਿੱਤਾ ਕਿ ਨਾ ਕੋਈ ਹਿੰਦੂ ਹੈ ਅਤੇ ਨਾ ਹੀ ਕੋਈ ਮੁਸਲਮਾਨ। ਇਸ ਤੋਂ ਇਹ ਨਾਅਰਾ ਸੁਣ ਕੇ ਹਿੰਦੂ ਤੇ ਮੁਸਲਮਾਨ ਧਰਮ ਦੇ ਦੋਨੋਂ ਮੁਖੀ ਬੜੇ ਹੀ ਨਾਰਾਜ਼ ਹੋਏ। ਮੁਸਲਮਾਨਾਂ ਦੇ ਮੌਲਵੀ ਨੇ ਕਾਹਲਾ ਹੋ ਕੇ ਆਖਿਆ ਕਿ ਠੀਕ ਹੈ, ਜੇਕਰ ਹਿੰਦੂ ਤੇ ਮੁਸਲਮਾਨ ਇੱਕੋ ਹੀ ਹਨ ਤਾਂ ਉਹ ਉਹਨਾਂ ਦੇ ਨਾਲ ਜਾ ਕੇ ਮਸੀਤ ਦੇ ਵਿੱਚ ਨਮਾਜ਼ ਪੜ੍ਹਨ। ਨਵਾਬ ਤੇ ਕਾਜ਼ੀ ਨਾਲ ਨਮਾਜ਼ ਪੜ੍ਹਨ ਮਸੀਤ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਗਏ। ਮੌਲਵੀਆਂ ਤੇ ਨਵਾਬ ਨਾਲ ਰਲ ਕੇ ਗੁਰੂ ਜੀ ਮਸੀਤ ਵੱਲ ਚਲੇ ਗਏ। ਸ਼ਾਹੀ ਮਸੀਤ ਵੱਲ ਜਾਂਦਿਆਂ ਨੂੰ ਜਦੋਂ ਲੋਕਾਂ ਨੇ ਦੇਖਿਆ ਤਾਂ ਝੂਠੀ ਕਾਂ ਵੱਟੀ ਫੇਰ ਦਿੱਤੀ ਕਿ ਨਾਨਕ ਮੁਸਲਮਾਨ ਹੋਣ ਲੱਗਾ ਹੈ। ਜਿਸ ਨੇ ਇਹ ਝੂਠੀ ਅਫ਼ਵਾਹ ਸੁਣੀ, ਉਸ ਨੇ ਹੀ ਕੰਨਾਂ ਉੱਤੇ ਹੱਥ ਰੱਖ ਲਏ। ਜੈ ਰਾਮ ਤੇ ਬਾਕੀ ਦਾ ਪਰਿਵਾਰ ਅੱਗੇ ਹੀ ਘਬਰਾਇਆ ਫਿਰਦਾ ਸੀ। ਨਿਰਾ ਘਬਰਾਏ ਹੀ ਨਹੀਂ, ਸਗੋਂ ਜੈ ਰਾਮ ਪਰਛਾਵੇਂ ਵਾਂਗ ਨਵਾਬ ਦੀ ਕਚਹਿਰੀ ਦੇ ਉਦਾਲੇ ਫਿਰਦਾ ਸੀ। ਉਸ ਨੇ ਵੀ ਗੁਰੂ ਜੀ ਨੂੰ ਮਸੀਤ ਵੱਲ ਜਾਂਦਾ ਤੱਕਿਆ, ਨੇੜੇ ਹੋ ਕੇ ਆਖਿਆ, "ਨਾਨਕ, ਇਹ ਕੀ?" "ਕੁਝ ਨਹੀਂ ਭਾਈਆ ਜੀ, ਸਤ ਕਰਤਾਰ ਕਹੋ," ਆਖ ਕੇ ਗੁਰੂ ਜੀ ਅੱਗੇ ਚਲੇ ਗਏ। ਸ਼ਹਿਰ ਦੇ ਸਾਰੇ ਹਿੰਦੂ ਮਸੀਤ ਅੱਗੇ ਆ ਖਲੋਤੇ। ਮਸੀਤ ਵਿੱਚ ਚਲੇ ਗਏ। ਇਸਲਾਮ ਦੇ ਮਿੱਥੇ ਅਸੂਲਾਂ ਅਨੁਸਾਰ ਮੌਲਵੀ ਤੇ ਨਵਾਬ ਨਮਾਜ਼ ਪੜ੍ਹਨ ਵਿੱਚ ਰੁੱਝ ਗਏ। ਗੁਰੂ ਜੀ ਖਲੋਤੇ ਉਹਨਾਂ ਵੱਲ ਦੇਖਦੇ ਰਹੇ। ਜਦੋਂ ਨਮਾਜ਼ ਪੜ੍ਹ ਚੁੱਕੇ ਤਾਂ ਨਵਾਬ ਗੁੱਸੇ ਨਾਲ ਬੋਲਿਆ, "ਨਾਨਕ, ਧੋਖਾ ਕੀਤਾ ਨਾ, ਫਿਰ ਵੀ ਹਿੰਦੂ ਦਾ ਹਿੰਦੂ ਹੀ ਰਿਹੋਂ।" ਗੁਰੂ ਜੀ ਮੁਸਕਰਾ ਪਏ, "ਨਵਾਬ ਸਾਹਿਬ, ਗੁੱਸਾ ਨਾ ਕਰੋ। ਨਮਾਜ਼ ਈਸ਼ਵਰ ਅੱਲਾ ਅੱਗੇ ਆਤਮਾ ਦੀ ਉੱਚਤਾ ਤੇ ਬਹਿਸ਼ਤ ਜਾਣ ਦੀ ਲੋੜ ਬਦਲੇ ਕੀਤੀ ਅਰਦਾਸ। ਇਹ ਅਰਦਾਸ ਤਾਂ ਹੀ ਕਬੂਲ ਹੁੰਦੀ ਹੈ ਜੇ ਮਨ ਵਿੱਚ ਬਿਰਤੀ ਇਕਾਗਰ ਕਰਕੇ ਅੱਲਾ ਨੂੰ ਹੀ ਧਿਆਨ ਵਿੱਚ ਰੱਖ ਕੇ ਕੀਤੀ ਜਾਵੇ। ਤਾਂ ਪਰ ਆਪ ਦੀ ਰੂਹ ਤਾਂ ਕੰਧਾਰ ਵਿੱਚ ਘੋੜੇ ਖਰੀਦਣ ਵਿੱਚ ਮਸਤ ਸੀ। ਘੋੜਿਆਂ ਦੇ ਰੰਗ, ਨਕਸ਼ ਤੇ ਚਾਲਾਂ ਪਛਾਣ ਰਹੀ ਸੀ। ਮੈਂ ਨਮਾਜ਼ ਮਿੱਟੀ ਬੁੱਤ ਨਾਲ ਕੀ ਪੜ੍ਹਦਾ, ਜੋ ਨਾਸ਼ਵਾਨ ਹੈ?" ਨਵਾਬ ਦੀਆਂ ਅੱਖਾਂ ਨੀਵੀਆਂ ਹੋ ਗਈਆਂ। ਉਸ ਨੂੰ ਕੋਈ ਉੱਤਰ ਨਾ ਔੜਿਆ। ਉਹ ਤਾਂ ਝੂਠੇ ਮੁਦਈ ਵਾਂਗ ਕੁਝ ਹੇਰਾਫੇਰੀ ਕਰਕੇ ਉੱਤਰ ਦੇਣਾ ਚਾਹੁੰਦਾ ਹੀ ਸੀ ਕਿ ਮੌਲਵੀਆਂ ਦਾ ਮੌਲਵੀ ਅੱਗੇ ਹੋ ਕੇ ਆਕੜ ਨਾਲ ਬੋਲਿਆ, "ਵਾਹ ਖ਼ੁਦਾ ਦੇ ਬੰਦੇ, ਜੇ ਭਲਾ ਨਵਾਬ ਸਾਹਿਬ ਦਾ ਮਨ ਉਡਾਰੀ ਮਾਰ ਰਿਹਾ ਸੀ ਤਾਂ ਮੇਰਾ ਮਨ ਤਾਂ ਅਡੋਲ, ਨਿਰਕਪਟ ਅੱਲਾ ਦੇ ਵੱਲ ਲੱਗਾ ਸੀ। ਮੇਰੇ ਨਾਲ ਨਮਾਜ਼ ਪੜ੍ਹ ਲੈਂਦੇ।"
ਗੁਰੂ ਜੀ ਹੱਸ ਕੇ ਬੋਲੇ, ਹਾਂ, ਆਪ ਠੀਕ ਸ਼ੁੱਧ ਨਮਾਜ਼ ਪੜ੍ਹ ਰਹੇ ਸੀ। ਆਪ ਦਾ ਮਨ ਕੰਧਾਰ ਕਾਬਲ ਤਾਂ ਨਹੀਂ ਸੀ ਪੁੱਜਾ, ਮਸੀਤ ਤੋਂ ਬਾਹਰ ਘਰ ਜ਼ਰੂਰ ਚਲਿਆ ਗਿਆ ਸੀ। ਸਵੇਰੇ ਗਾਂ ਸੂਈ ਹੈ, ਗਾਂ ਦੇ ਕੋਲ ਇੱਕ ਡੂੰਘਾ ਟੋਇਆ ਹੈ। ਨਮਾਜ਼ ਪੜ੍ਹਨ ਵੇਲੇ ਆਪ ਨੂੰ ਇਹ ਚਿੰਤਾ ਰੋਗ ਸੀ ਕਿ ਕਿਤੇ ਵੱਛਾ ਟੋਏ ਵਿੱਚ ਡਿੱਗ ਕੇ ਨਾ ਮਰ ਜਾਵੇ। ਵਹੁਟੀ ਦੀਆਂ ਲਾਪਰਵਾਹੀਆਂ ਚੇਤੇ ਕਰ ਰਹੇ। ਤੁਹਾਡੇ ਵਿੱਚੋਂ ਇੱਕ ਵੀ ਸ਼ੁੱਧ ਹਿਰਦੇ ਨਾਲ ਇਕਾਗਰ ਚਿੱਤ ਨਮਾਜ਼ ਨਹੀਂ ਸੀ ਪੜ੍ਹਦਾ। ਸੱਚ ਮਿਰਚਾਂ ਤੇ ਨਿੰਮ ਵਾਂਗ ਕੌੜਾ ਹੁੰਦਾ ਹੈ, ਪਰ ਸੱਚ ਅਗਲੇ ਦੀਆਂ ਅੱਖਾਂ ਨੀਵੀਆਂ ਕਰਨ ਦੇ ਨਾਲ ਉਹਦੇ ਕਲੇਜੇ ਦਾ ਰੁੱਗ ਜ਼ਰੂਰ ਭਰ ਦਿੰਦਾ ਹੈ। ਨਵਾਬ ਤੇ ਮੌਲਵੀ ਝੂਠੇ ਹੋ ਗਏ। ਗੁਰੂ ਜੀ ਦੀ ਆਤਮ ਨਿਰਮਲਤਾ ਅਤੇ ਪ੍ਰਮਾਤਮਾ ਦੀ ਮਿਹਰ ਦੀ ਸ਼ਕਤੀ ਤੇ ਰਾਜ ਅਭਿਮਾਨੀ ਨਵਾਬ ਤੇ ਮੌਲਵੀ ਨੂੰ ਨੀਵਾਂ ਦਿੱਤਾ। ਉਹ ਸ਼ਰਮਿੰਦੇ ਹੋ ਕੇ ਗੁਰੂ ਜੀ ਨੂੰ ਆਖਣ ਲੱਗੇ, ਤੁਸੀਂ ਮਨੁੱਖ ਨਹੀਂ, ਵੱਲੀ ਜੇ। ਅਸਾਂ ਤੇ ਕਿਰਪਾ ਕਰੋ, ਅਸਾਂ ਭੁੱਲਿਆਂ ਨੂੰ ਰਾਹ ਪਾਓ, ਅੱਲ੍ਹਾ ਦੇ ਨੇੜੇ ਹੋਈਏ। ਜੇਤੂ ਨਾਨਕ ਨੇ ਇਹ ਪਹਿਲੀ ਫਤਿਹ ਹਾਸਲ ਕੀਤੀ। ਨਵਾਬ ਤੇ ਮੌਲਵੀ ਦਾ ਹੰਕਾਰ ਟੁੱਟ ਗਿਆ ਤੇ ਉਹ ਗੁਰੂ ਜੀ ਦੇ ਸ਼ਰਧਾਲੂ ਹੋ ਗਏ। ਸ਼ਹਿਰ ਦੇ ਹਿੰਦੂਆਂ ਦਾ ਲਹੂ ਫਿਰ ਹਰਕਤ ਵਿੱਚ ਆਇਆ, ਉਹ ਵੀ ਗੁਰੂ ਜੀ ਦੀ ਵਡਿਆਈ ਕਰਨ ਲੱਗੇ। ਧੰਨਵਾਦ। ਜੇਕਰ ਵੀਡੀਓ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।